ਇਹ ਮੇਰੇ ਨਾਲ ਖੜੇ ਨੇ ਸਰਤਾਜ ਸਿੰਘ, ਇਹਨਾਂ ਦੀ ਬੇਟੀ ਮੇਨਵੀਰ ਕੌਰ, ਜਿਹਦਾ ਕਿ ਪਿਛਲੇ ਦਿਨੀ ਕੈਨੇਡਾ ਦੇ ਸ਼ਹਿਰ ਬਰੈਂਪਟਨ ਦੇ ਵਿੱਚ ਕਾਰ ਐਕਸੀਡੈਂਟ ਦੇ ਦੌਰਾਨ ਉਹ ਸਾਡੇ ਤੋਂ ਸਦਾ ਲਈ ਵਿਛੜ ਗਈ। ਤੋ ਸਾਡੇ ਲਈ ਬਹੁਤ ਇਹ ਸਦਮਾ ਅਸਹਿਣਯੋਗ ਆ। ਅਸੀਂ ਸੋਚਿਆ ਵੀ ਨਹੀਂ ਸੀਗਾ, ਬੱਚੇ ਨੂੰ ਬੜੇ ਚਾਵਾਂ ਦੇ ਨਾਲ ਪੜ੍ਹਨ ਲਈ ਭੇਜਿਆ ਸੀਗਾ, ਪਰ ਹੋਣੀ ਨੂੰ ਕੁਝ ਹੋਰ ਮਨਜ਼ੂਰ ਸੀਗਾ। ਪੜ੍ਹਾਈ ਦੇ ਵਿੱਚ ਬਹੁਤ ਅੱਛੀ ਸੀਗੀ ਜੀ ਉਹ।
ਬਚਪਨ ਤੋਂ ਲੈ ਕੇ ਹੀ? ਕਿਹੜੀ ਕਿਹੜੀ ਜਗ੍ਹਾ ਤੇ ਸਟੱਡੀ ਕੀਤੀ?
ਹਾਂਜੀ, ਬਚਪਨ ਤੋਂ ਹੀ। ਬਚਪਨ ਤੋਂ ਹੀ ਉਹਨੇ ਪੜ੍ਹਾਈ ਦੇ ਵਿੱਚ ਫਤਿਹਗੜ੍ਹ ਪੰਜਤੂਰ ਦੇ ਸਕੂਲ ਤੋਂ ਪਲੱਸ 2 ਕੀਤੀ ਸੀ। ਉਸ ਤੋਂ ਬਾਅਦ ਕੈਨੇਡਾ ਦੇ ਵਿੱਚ ਉਹ ਕੰਪਿਊਟਰ ਇੰਜੀਨੀਅਰਿੰਗ ਦਾ ਡਿਪਲੋਮਾ ਕਰ ਰਹੀ ਸੀ, ਪੜ੍ਹਾਈ ਕਰ ਰਹੀ ਸੀਗੀ।
ਠੀਕ ਹੈ।
ਬਹੁਤ ਵਧੀਆ ਬੇਟੀ ਸੀ।
ਕਿੱਦਾਂ ਦੇ ਸੁਭਾਅ ਦੀ ਸੀ? ਕਿਸ ਤਰ੍ਹਾਂ ਮਿਲਣਸਾਰ?
ਬਹੁਤ ਵਧੀਆ, ਹਸਮੁਖ, ਬਹੁਤ ਹਸਮੁਖ ਸੀ।
ਪਰਿਵਾਰ ਚ ਹੋਰ ਕੌਣ ਕੌਣ ਹੈ, ਕਿੰਨੇ ਬੱਚੇ ਤੁਹਾਡੇ?
ਇੱਕ ਮੇਰੀ ਛੋਟੀ ਬੇਟੀ ਆ, ਉਸ ਤੋਂ ਛੋਟਾ ਬੇਟਾ ਜੀ, ਇਹ ਸਭ ਤੋਂ ਵੱਡੀ ਸੀ।
ਇਹਦੀ ਕੋਈ ਮੈਰਿਜ ਬਾਰੇ ਵੀ ਸੋਚਿਆ ਸੀ ਜਾਂ ਕੀ ਮਤਲਬ ਤੁਹਾਡੇ ਮਨ 'ਚ ਸੀਗਾ?
ਨਹੀਂ, ਫਿਲਹਾਲ ਤਾਂ ਜੀ ਸਟੱਡੀ ਤੇ ਹੀ ਫੋਕਸ ਸੀ, ਕਿਉਂਕਿ ਮੈਨੂੰ ਬੱਚੇ ਪੜ੍ਹਾਉਣ ਦਾ ਬਹੁਤ ਸ਼ੌਂਕ ਆ। ਬੜੀ ਮਿਹਨਤ ਕਰਕੇ ਬੱਚੇ ਪੜ੍ਹਾਏ ਆ।
ਠੀਕ ਹੈ।
ਸਾਡੀ ਸਭ ਤੋਂ ਵੱਡੀ ਬੇਟੀ MBBS doctor ਆ, ਛੋਟਾ ਮੁੰਡਾ ਕੈਨੇਡਾ ਗਿਆ ਹੋਇਆ, ਉਸ ਤੋਂ ਛੋਟੀ ਇਹ ਸੀ। ਸਾਂਝਾ ਜੁਆਇੰਟ ਫੈਮਿਲੀ ਸੀ।
ਦੋਸਤੋ, ਤੁਸੀਂ ਦੇਖ ਰਹੇ ਹੋ Rozana Spokesman. ਇਸ ਵੇਲੇ ਮੌਜੂਦ ਹਾਂ ਅਸੀਂ ਵਿਧਾਨ ਸਭਾ ਹਲਕਾ ਜੀਰਾ ਦੇ ਪਿੰਡ ਬੋਤੀਆਂ ਵਾਲਾ ਦੇ ਵਿੱਚ। ਜਿਵੇਂ ਕਿ ਮਾਪੇ ਨੂੰ ਇੱਛਾ ਹੁੰਦੀ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਵਿਦੇਸ਼ਾਂ 'ਚ ਭੇਜੀਏ ਤੇ ਉਹ ਸਾਡਾ ਨਾਮ ਕਮਾਣ, ਆਪਣਾ ਨਾਮ ਕਮਾਣ, ਚਾਰ ਪੈਸੇ ਕਮਾਣ ਤੇ ਆਪਣੀ ਜ਼ਿੰਦਗੀ ਨੂੰ ਜਿਹੜਾ ਸਫਲ ਬਣਾਉਣ। ਇਸੇ ਤਰ੍ਹਾਂ ਹੀ ਇਸ ਪਿੰਡ ਦੀ ਬੇਟੀ ਹੈ ਜਿਹੜੀ ਮੇਨਵੀਰ ਕੌਰ, ਜਿਹੜੀ ਕਿ ਕੈਨੇਡਾ ਜਾਂਦੀ ਹੈ ਸਟੱਡੀ ਵਾਸਤੇ ਤੇ ਉੱਥੇ ਇੱਕ ਹਾਦਸਾ ਵਾਪਰ ਜਾਂਦਾ ਜਿਹੜਾ ਕਿ ਮਾਂ-ਬਾਪ ਨੂੰ ਜਿਹੜਾ ਕਿ ਇੱਕ ਬਹੁਤ ਵੱਡਾ ਦੁੱਖ ਦੇ ਕੇ ਜਾਂਦਾ। ਅੱਜ ਇਸ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ ਪਹੁੰਚੇ ਹਾਂ, ਗੱਲਬਾਤ ਕਰਦੇ ਹਾਂ ਇਸ ਪਰਿਵਾਰ ਦੇ ਨਾਲ ਹੀ, ਕੀ ਕਹਿਣਾ ਚਾਹੁੰਦੇ ਨੇ। ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਜਿਹੜਾ ਇਹ ਹਾਦਸਾ ਵਾਪਰਿਆ ਬਹੁਤ ਮਾੜਾ ਹੈ, ਤੁਹਾਡੇ ਨਾਲ ਦੁੱਖ ਸਾਂਝਾ ਕਰਦੇ ਹਾਂ ਇਸ ਚੀਜ਼ ਦਾ। ਕੀ ਕਾਰਨ ਕੀ ਬਣਿਆ ਇਸ ਚੀਜ਼ ਦਾ?
ਮੇਰਾ ਨਾਮ ਰਾਜਵੀਰ ਸਿੰਘ ਹੈ ਜੀ। ਇਹ ਮੇਰੇ ਨਾਲ ਖੜੇ ਨੇ ਸਰਤਾਜ ਸਿੰਘ, ਇਹਨਾਂ ਦੀ ਬੇਟੀ ਮੇਨਵੀਰ ਕੌਰ, ਜਿਹਦਾ ਕਿ ਪਿਛਲੇ ਦਿਨੀ ਕੈਨੇਡਾ ਦੇ ਸ਼ਹਿਰ ਬਰੈਂਪਟਨ ਦੇ ਵਿੱਚ ਕਾਰ ਐਕਸੀਡੈਂਟ ਦੇ ਦੌਰਾਨ ਉਹ ਸਾਡੇ ਤੋਂ ਸਦਾ ਲਈ ਵਿਛੜ ਗਈ। ਤੋ ਸਾਡੇ ਲਈ ਬਹੁਤ ਇਹ ਸਦਮਾ ਅਸਹਿਣਯੋਗ ਆ। ਅਸੀਂ ਸੋਚਿਆ ਵੀ ਨਹੀਂ ਸੀਗਾ, ਬੱਚੇ ਨੂੰ ਬੜੇ ਚਾਵਾਂ ਦੇ ਨਾਲ ਪੜ੍ਹਨ ਲਈ ਭੇਜਿਆ ਸੀਗਾ, ਪਰ ਹੋਣੀ ਨੂੰ ਕੁਝ ਹੋਰ ਮਨਜ਼ੂਰ ਸੀਗਾ ਸਾਨੂੰ।
ਸਟੱਡੀ ਦੇ ਵਿੱਚ ਕਿਸ ਤਰ੍ਹਾਂ ਸੀਗੀ ਮੇਨਵੀਰ ਕੌਰ ਜਿਹੜੀ?
ਪੜ੍ਹਾਈ ਦੇ ਵਿੱਚ ਬਹੁਤ ਅੱਛੀ ਸੀਗੀ ਜੀ ਉਹ।
ਬਚਪਨ ਤੋਂ ਲੈ ਕੇ ਹੀ? ਕਿਹੜੀ ਕਿਹੜੀ ਜਗ੍ਹਾ ਤੇ ਸਟੱਡੀ ਕੀਤੀ?
ਹਾਂਜੀ, ਬਚਪਨ ਤੋਂ ਹੀ। ਬਚਪਨ ਤੋਂ ਹੀ ਉਹਨੇ ਪੜ੍ਹਾਈ ਦੇ ਵਿੱਚ ਫਤਿਹਗੜ੍ਹ ਪੰਜਤੂਰ ਦੇ ਸਕੂਲ ਤੋਂ ਪਲੱਸ 2 ਕੀਤੀ ਸੀ। ਉਸ ਤੋਂ ਬਾਅਦ ਕੈਨੇਡਾ ਦੇ ਵਿੱਚ ਉਹ ਕੰਪਿਊਟਰ ਇੰਜੀਨੀਅਰਿੰਗ ਦਾ ਡਿਪਲੋਮਾ ਕਰ ਰਹੀ ਸੀ, ਪੜ੍ਹਾਈ ਕਰ ਰਹੀ ਸੀਗੀ।
ਠੀਕ ਹੈ।
ਤੋ ਵਰਕ ਪਰਮਿਟ ਜਿਹੜਾ ਉਸ ਨੂੰ ਮਿਲਣਾ ਸੀਗਾ ਔਰ ਅੱਗੇ ਫਰਦਰ ਸਟੱਡੀ ਦਾ ਵੀ ਸੀਗਾ, ਪਲਾਨ ਸੀਗਾ ਵੀ ਸਟੱਡੀ ਨੂੰ ਜਾਰੀ ਰੱਖਾਂਗੇ।
ਠੀਕ ਹੈ।
ਤੇ ਪਰ ਅਸੀਂ ਸੋਚਿਆ ਨਹੀਂ ਸੀਗਾ ਕਿ ਇਸ ਤਰ੍ਹਾਂ ਜਿਹੜੀ ਹੋਣੀ ਵਾਪਰ ਜਾਏਗੀ।
ਹਾਂਜੀ।
ਤੇ ਵਿੱਚ ਕਿਤੇ ਜਦੋਂ ਗਈ ਹੈ ਇਹ, ਸਮਾਂ ਕਿੰਨਾ ਹੋ ਗਿਆ ਗਏ ਨੂੰ?
ਉਹ ਜੀ 2023 ਦੇ ਵਿੱਚ ਗਈ ਹੈ ਜੀ ਤੇ ਪਿਛਲੇ ਸਾਲ, ਹਾਂਜੀ, 2023 ਚ ਗਈ ਹੈ।
2 ਸਾਲ ਦੇ ਕਰੀਬ ਲਗਭਗ।
ਪਿਛਲੇ ਸਾਲ ਬਾਅਦ ਇੱਕ ਵਾਰੀ ਪਰਿਵਾਰ ਨੂੰ ਮਿਲ ਕੇ ਵੀ ਗਈ ਹੈ।
ਠੀਕ ਹੈ।
ਹਾਂਜੀ।
ਤੇ ਉਸ ਤੋਂ ਬਾਅਦ ਕੋਈ ਉਹਦਾ ਆਪਣਾ ਚੱਕਰ ਉਸ ਤੋਂ ਬਾਅਦ ਨਹੀਂ ਲੱਗਾ ਕੋਈ ਵੀ?
ਨਹੀਂ, ਬਸ ਜੀ ਇੱਕ ਵਾਰੀ 2023 ਤੋਂ ਬਾਅਦ, ਜਿਵੇਂ ਮੈਂ ਦੱਸਿਆ ਕਿ ਪਿਛਲੇ ਸਾਲ ਮਿਲ ਕੇ ਗਈ ਹੈ 24 ਦੇ ਵਿੱਚ, ਤਾਂ ਬਾਕੀ ਪੜ੍ਹਾਈ ਦੇ ਦੌਰਾਨ ਫਿਰ ਜ਼ਿਆਦਾ ਚਿਰ ਇੱਥੇ ਮੁਸ਼ਕਲ ਹੋ ਜਾਂਦਾ ਜੀ ਰਹਿਣਾ, ਉਹ ਥੋੜੇ ਦਿਨਾਂ ਲਈ ਆਈ ਸੀ।
ਠੀਕ ਹੈ। ਤੇ ਸੈਕਟਰੀ ਸਾਹਿਬ, ਉਹਨਾਂ ਦੇ ਫਾਦਰ ਸਾਹਿਬ ਸਾਡੇ ਨਾਲ ਮੌਜੂਦ ਨੇ ਸਰਤਾਜ ਜੀ। ਸਰ, ਤੁਸੀਂ ਕੁਝ ਨਾ ਕੁਝ, ਚਲੋ ਮਨ ਭਰਿਆ ਹਾਦਸਾ ਹੀ ਇਹੋ ਜਿਹਾ, ਕੁਝ ਨਾ ਕੁਝ ਉਹਨਾਂ ਬਾਰੇ ਜਾਣਕਾਰੀ ਦਿਓ ਸਾਨੂੰ, ਕੀ ਹੈਗੀ, ਕਿੱਦਾਂ ਦੇ ਸੁਭਾਅ ਦੀ ਸੀ, ਕਿਸ ਤਰ੍ਹਾਂ ਮਿਲਣਸਾਰ?
ਬਹੁਤ ਵਧੀਆ ਬੇਟੀ ਸੀ, ਬਹੁਤ ਵਧੀਆ, ਹਸਮੁਖ, ਬਹੁਤ ਹਸਮੁਖ ਸੀ। ਕੁਛ ਸਭ
ਪਰਿਵਾਰ 'ਚ ਹੋਰ ਕੌਣ ਕੌਣ ਹੈ, ਕਿੰਨੇ ਬੱਚੇ ਤੁਹਾਡੇ?
ਇੱਕ ਮੇਰੀ ਛੋਟੀ ਬੇਟੀ ਆ, ਉਸ ਤੋਂ ਛੋਟਾ ਬੇਟਾ ਜੀ, ਇਹ ਸਭ ਤੋਂ ਵੱਡੀ ਸੀ।
ਉਹ ਕੀ ਕਰਦੇ ਆ?
ਉਹ ਬੱਚੀ ਨੀਟ ਦੀ ਤਿਆਰੀ ਕਰਦੀ ਹੈ ਚੰਡੀਗੜ੍ਹ, ਬੇਟਾ 8ਵੀਂ ਚ ਪੜ੍ਹਦਾ।
ਠੀਕ ਹੈ।
ਹਾਂਜੀ।
ਇਹਦੇ ਕੋਈ ਮੈਰਿਜ ਬਾਰੇ ਵੀ ਸੋਚਿਆ ਸੀ ਜਾਂ ਕੀ ਮਤਲਬ ਤੁਹਾਡੇ ਮਨ 'ਚ ਸੀਗਾ?
ਨਹੀਂ, ਫਿਲਹਾਲ ਤਾਂ ਵੀ ਸਟੱਡੀ ਤੇ ਹੀ ਫੋਕਸ ਸੀ, ਕਿਉਂਕਿ ਮੈਨੂੰ ਬੱਚੇ ਪੜ੍ਹਾਉਣ ਦਾ ਬਹੁਤ ਸ਼ੌਂਕ ਆ, ਬੜੀ ਮਿਹਨਤ ਕਰਕੇ ਬੱਚੇ ਪੜ੍ਹਾਏ ਆ।
ਠੀਕ ਹੈ।
ਸਾਡੀ ਸਭ ਤੋਂ ਵੱਡੀ ਬੇਟੀ MBBS doctor ਆ, ਛੋਟਾ ਮੁੰਡਾ ਕੈਨੇਡਾ ਗਿਆ ਹੋਇਆ, ਉਸ ਤੋਂ ਛੋਟੀ ਇਹ ਸੀ। ਸਾਂਝਾ ਜੁਆਇੰਟ ਫੈਮਿਲੀ ਸੀ।
ਸਰਤਾਜ ਜੀ, ਜਦੋਂ ਐਕਸੀਡੈਂਟ ਹੋਇਆ ਤੁਹਾਨੂੰ ਕਿਵੇਂ ਪਤਾ ਲੱਗਾ ਇਸ ਚੀਜ਼ ਦਾ?
ਸਾਨੂੰ ਤਾਂ ਹਸਪੀਟਲ ਤੋਂ ਕਾਲ ਆਈ, ਪੀਲ ਪੁਲਿਸ ਦੀ ਕਾਲ ਆਈ ਆ।
ਕੋਈ ਉੱਥੇ ਰਿਲੇਟਿਵ ਵਗੈਰਾ ਰਹਿੰਦੇ ਨੇ ਜਿੰਨਾਂ ਕੋਲੇ ਸੀ ਕਿ ਰਹਿ?
ਹਾਂ, ਹਾਂਜੀ, ਰਿਲੇਟਿਵ ਹੈ ਮੇਰੇ ਚਾਚਾ ਜੀ, ਬਹੁਤ ਵੱਡੀ ਫੈਮਿਲੀ ਉੱਥੇ, ਸਾਰੇ ਚਾਚਾ ਜੀ ਉੱਥੇ ਹੀ ਆ, ਬ੍ਰਦਰ ਉਹਦਾ ਉੱਥੇ ਹੀ ਆ।
ਠੀਕ ਹੈ।
ਇਸ ਮੰਦਭਾਗੀ ਘਟਨਾ ਸੀ, ਸਮਝ ਨਹੀਂ ਆਈ ਕੀ ਹੋ ਰਿਹਾ ਜੀ।
ਇੱਕ ਸੁਣਨ ਚ ਆਇਆ ਕੁਝ ਇਹਨਾਂ ਦਾ ਸੰਸਕਾਰ ਜਿਹੜਾ ਉੱਥੇ ਹੋ ਰਿਹਾ ਹੁਣ।
ਹਾਂਜੀ, ਸੰਸਕਾਰ ਦਾ ਫੈਸਲਾ ਸੀ ਇਸ ਕਰਕੇ ਕੀਤਾ ਜੀ ਵੀ ਸਾਨੂੰ ਆਪਦੇ ਨਾਲੋਂ ਵੱਡੀ ਮਾਨਵਤਾ ਲੱਗੀ। ਅਸੀਂ ਉਹਦੇ ਔਰਗਨ ਪਰਿਵਾਰ ਦੀ ਸਹਿਮਤੀ ਨਾਲ ਡੋਨੇਟ ਕੀਤੇ, ਕਿਉਂਕਿ ਜਿਹੜੇ ਇਹ ਚੀਜ਼ ਕਦੀ ਦੁਬਾਰਾ ਨਹੀਂ ਮਿਲਦੀ। ਅਸੀਂ ਚਾਹੁੰਦੇ ਵੀ ਜੋ ਸਾਡੇ ਨਾਲ ਬੀਤਿਆ ਉਹ ਕਿਸੇ ਮਾਂ-ਬਾਪ ਹੋਰ ਨਾਲ ਨਾ ਬੀਤੇ।
ਮੇਰੇ ਖਿਆਲ ਇਹ ਪਹਿਲੀ ਘਟਨਾ ਹੋਏਗੀ ਜਿਹਦੇ ਵਿੱਚ ਜਿਹੜੇ ਔਰਗਨ ਹੈ ਬੱਚੇ ਦੇ, ਉਹ ਜਿਹੜੇ ਕਿ ਵਿਦੇਸ਼ ਦੇ ਵਿੱਚ ਲੋਕਾਂ ਨੂੰ ਡੋਨੇਟ ਕੀਤੇ ਗਏ ਹੋਣ ਕਿ ਉਹ ਕਿਸੇ ਨਾ ਕਿਸੇ ਦੇ ਕੰਮ ਆ ਸਕਣ, ਤਾਂ ਉਮਰ ਜਿਹੜੇ ਕਿ ਇਹ ਉਹ ਯਾਦ ਰਹਿ ਸਕੇ। ਇਹਨਾਂ ਕਰਕੇ ਕਾਰਨ ਸੋਚ ਕਰਕੇ ਤੁਹਾਡੀ ਬਹੁਤ ਵਧੀਆ ਸੋਚ ਹੈ, ਜਿਹੜੇ ਕਿ ਇਸ ਸੋਚ ਨੂੰ ਤੁਸੀਂ ਲੈ ਕੇ ਅੱਗੇ ਜਾ ਰਹੇ ਹੋ। ਇਸ ਵੇਲੇ ਹੋਰ ਪਿੰਡ ਵਾਸੀ ਵੀ ਜਿਹੜੇ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਵੀਰ ਜੀ, ਕਿਵੇਂ ਲੱਗ ਰਿਹਾ ਤੁਹਾਨੂੰ ਜਿਹੜਾ ਕਿ ਅੱਜ ਤੁਸੀਂ ਇੱਥੇ ਪਰਿਵਾਰ ਨਾਲ ਪਹੁੰਚੇ ਹੋ?
ਬਹੁਤ ਮੰਦਭਾਗੀ ਘਟਨਾ ਹੋਈ ਹੈ ਜੀ, ਬਹੁਤ ਮਾੜਾ ਹੈ ਜੀ। ਮਹਾਰਾਜ ਕਿਸੇ ਨੇ ਆਉਣਾ ਕਰੇ ਜਾਂ ਕਿਉਂਕਿ ਧੀਆਂ ਪੁੱਤਾਂ ਨੂੰ ਪੜ੍ਹਾ ਕੇ ਆਪਾਂ ਇਹ ਸੁਪਨੇ ਵੇਹਨੇ ਆ, ਉਹਦੇ ਜੀ ਗੱਲ ਨਹੀਂ, ਸੁਪਨੇ ਟੁੱਟ ਜਾਂਦੇ ਜੀ ਆਪਣੇ।
ਠੀਕ ਹੈ।
ਇਸ ਕਰਕੇ ਬਹੁਤ ਮਾੜਾ ਹੋਇਆ ਜੀ।
ਹੋਰ ਵੀ ਇੱਥੇ ਵੀਰ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਵੀਰ ਜੀ, ਕਿਵੇਂ ਲੱਗ ਰਿਹਾ ਤੁਹਾਨੂੰ ਜਿਹੜਾ ਕਿ ਅੱਜ ਪਰਿਵਾਰ ਦੇ ਵਿੱਚ ਐਡੀ ਮੰਦਭਾਗੀ ਜਿਹੜੀ ਇਹ ਘਟਨਾ ਵਾਪਰੀ ਹੈ ਇਹ?
ਬਹੁਤ ਘਾਟਾ ਪਿਆ ਜੀ ਪਰਿਵਾਰ ਨੂੰ, ਸਾਰੇ ਨਗਰ ਨੂੰ ਘਾਟਾ ਹੁੰਦਾ ਜੀ, ਧੀਆਂ ਸਾਰੀਆਂ ਸਾਂਝੀਆਂ ਹੁੰਦੀਆਂ ਜੀ। ਤੇ ਵਾਹਿਗੁਰੂ ਇਹੋ ਹੀ ਅਰਦਾਸ ਕਰਦੇ ਆ, ਵਾਹਿਗੁਰੂ ਬੱਚੀ ਨੂੰ ਸਵਰਗਾਂ 'ਚ ਵਾਸਾ ਕਰੇ ਜੀ, ਚਰਨਾਂ ਨਾਲ ਜੋੜ ਕੇ ਰੱਖੇ।
ਹਰ ਇੱਕ ਬੰਦੇ ਦੀ ਇਹੀ ਦੁਆ ਹੈ ਕਿ ਆਪਣੇ ਵਾਹਿਗੁਰੂ ਜਿਹੜਾ ਪ੍ਰਮਾਤਮਾ ਹੈ, ਉਹਨੂੰ ਆਪਣੇ ਚਰਨਾਂ ਵਿੱਚ ਨਿਵਾਸ ਸਥਾਨ ਦੇਵੇ, ਕਿਉਂਕਿ ਇੱਕ ਬਹੁਤ ਵੱਡੀ ਇਹਨਾਂ ਨੇ ਜਿਹੜੀ ਇੱਕ ਪਹਿਲ ਕੀਤੀ ਹੈ, ਜਿਹੜੀ ਕਿ ਉਸ ਬੱਚੇ ਦੇ ਜਿਹੜੇ ਆਰਗਨ ਹੈ, ਕਿਉਂਕਿ ਬੱਚਾ ਤਾਂ ਇੱਥੇ ਆ ਨਹੀਂ ਸਕਦਾ ਸੀ। ਆਪਾਂ ਨੂੰ ਪਤਾ ਹੈ ਕਿ ਇਹ ਖਰਚੇ ਬਹੁਤ ਜ਼ਿਆਦਾ ਪੈ ਜਾਂਦੇ ਨੇ, ਪਹਿਲਾਂ ਬੱਚਿਆਂ ਨੂੰ ਵਿਦੇਸ਼ਾਂ 'ਚ ਭੇਜਣਾ, ਉੱਥੇ ਖਰਚਾ ਕਰਨਾ, ਬਾਈ ਚਾਂਸ ਇਹੋ ਜਿਹੀ ਕਿਤੇ ਘਟਨਾ ਵਾਪਰ ਜਾਣੀ ਤੇ ਇਹ ਉਧਰੋਂ ਜਿਹੜੀ ਕਿ ਡੈੱਡ ਬੋਡੀ ਨੂੰ ਮੰਗਵਾਉਣ ਤੇ ਬਹੁਤ ਜ਼ਿਆਦਾ ਸਰਕਾਰਾਂ ਨੂੰ ਚਾਹੀਦਾ ਕਿ ਪਰ ਇਸ ਚੀਜ਼ ਦੇ ਜੇ ਕਿਤੇ ਘਟਨਾ ਵਾਪਰ ਜਾਂਦੀ ਕਿ ਬੱਚਿਆਂ ਦੇ ਜਿਹੜੇ ਡੈੱਡ ਬੋਡੀਆਂ ਹੈ, ਉਹ ਬਿਨਾਂ ਕਿਸੇ ਰੋਕ ਟੋਕ ਤੋਂ, ਬਿਨਾਂ ਕਿਰਾਏ ਭਾੜੇ ਤੋਂ ਵਾਪਸ ਆਉਣੀਆਂ ਚਾਹੀਦੀਆਂ, ਤਾਂ ਜੋ ਪਰਿਵਾਰ ਹੈ ਉਹਨਾਂ ਦੀ ਜਿਹੜੀ ਸ਼ਕਲ ਹੈ ਦੁਬਾਰਾ ਵੇਖ ਸਕੇ ਤੇ ਆਪਣੇ ਜਿਹੜੇ ਹੱਥਾਂ ਨਾਲ ਉਹਨਾਂ ਦਾ ਸੰਸਕਾਰ ਕਰ ਸਕੇ। ਅੱਜ ਉਸ ਬੱਚੀ ਦੇ ਜਿਹੜਾ ਸੰਸਕਾਰ ਹੈ ਉਹ ਵਿਦੇਸ਼ ਦੀ ਧਰਤੀ ਤੇ ਹੋ ਰਿਹਾ ਤੇ ਜਿਹੜੇ ਉਹਦੇ ਆਰਗਨ ਹੈ, ਉਹਦੇ ਜਿਹੜੇ ਅੰਗ ਨੇ, ਉਹ ਲੋਕਾਂ ਤੱਕ ਜਿਹੜੇ ਡੋਨੇਟ ਕੀਤੇ ਗਏ ਨੇ, ਤਾਂ ਜੋ ਉਹ ਜਿਹੜੀ ਹਰ ਇੱਕ ਸਾਰੀ ਉਮਰ ਜਿਹੜਾ ਕਿ ਉਹ ਲੋਕਾਂ ਦੀ ਯਾਦ ਵਿੱਚ ਰਹਿ ਸਕੇ। ਦੀਪਕ ਭਾਰਗਵ, spokesman, ਜੀਰਾ।